ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਇਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਅੱਜ ਆਏ ਹਾਂ ਖੇਤ, ਆਲੂ ਪੱਟ ਰਿਹਾ ਕੁਲਵਿੰਦਰ ਭਰਾ ਆਪਣਾ। ਆ ਵੀ ਕਰਦੇ ਹਾਂ ਗੱਲਬਾਤ, ਦਿਖਾਉਣਾ ਤੁਹਾਨੂੰ ਕਿਹੜਾ ਬੀਜ ਆ।
ਲਓ ਜੀ, ਲੱਗਿਆ ਪੱਟਣ ਆਲੂ, ਦਿਖਾਉਣਾ ਤੁਹਾਨੂੰ ਆਲੂ ਦਾ ਸਾਈਜ਼।
ਉੱਤੇ ਬਹਿ ਕੇ ਬਣਾ ਲਈ ਫਿਰ।
ਐਲ ਐਸ ਆਰ ਬੀ ਆ ਬਈ, ਬਹੁਤ ਵਧੀਆ ਬੀਜ ਆ।
ਆ
ਝਾੜ ਵੀ ਅੱਗੇ ਵਧੀਆ ਨਿਕਲ ਰਿਹਾ ਆਲੂਆਂ ਦਾ, ਭਾਅ ਵੀ ਵਧੀਆ ਨੇ। ਮਸ਼ੀਨ ਬਹੁਤ ਸ਼ੁੱਧ ਆ ਜੀ, ਦੇਖੋ ਪਿੱਛੇ ਆਲੂ ਜਮੀ ਰਹਿ ਰਿਹਾ ਕਿ ਬਰੀਕ ਜਿਹਾ, ਅੱਗੇ ਬਹੁਤ ਜ਼ਿਆਦਾ ਬਰੀਕ ਰਹਿ ਜਾਂਦਾ ਸੀਗਾ।
ਇਸ ਵਾਰ ਆਲੂ ਦਾ ਸਾਈਜ਼ ਵੀ ਵਧੀਆ ਹੈਗਾ ਬਈ, ਦੇਖੋ ਬਰੀਕ ਆਲੂ ਨਹੀਂ ਹੈਗਾ ਇੱਕ ਹੀ, ਵਧੀਆ ਸਾਈਜ਼ ਦਾ ਆਲੂ ਨਿਕਲ ਰਿਹਾ ਮੋਟਾ। ਪਿਛਲੀ ਵਾਰ ਤਾਂ ਬਰੀਕ ਵਾਲਾ ਆਲੂ ਸੀਗਾ, ਇਸ ਵਾਰ ਤਾਂ ਆਲੂ ਠੀਕ ਆ। ਕਮੈਂਟ ਕਰਕੇ ਜ਼ਰੂਰ ਦੱਸੋ ਬਈ ਕਿਵੇਂ ਲੱਗਿਆ ਤੁਹਾਨੂੰ ਵੀ ਆਲੂ ਵਧੀਆ ਕਿਵੇਂ ਆ। ਆ ਤਵਾ ਦਾ ਖੜੇ ਨੇ ਵਾਲੇ।
ਉਹ ਦੇਖੋ ਬੰਦੇ ਆਲੂ ਚੁੱਕ ਚੁੱਕ ਕੇ ਟਰਾਲੀ ਵਿੱਚ ਪਾ ਰਹੇ ਨੇ, ਫਿਰ ਇਹਨਾਂ ਨੂੰ ਪਿੰਡ ਲੈ ਕੇ ਜਾਵਾਂਗੇ। ਆ ਦੇਖੋ ਜਿਵੇਂ ਬੱਠਲ ਚੱਕੀ ਖੜੇ ਆ, ਟਰਾਲੀ ਅੱਗੇ ਕਰਕੇ ਲਵੇ ਲਾ ਦਿੰਦੇ ਆ ਉਹਨਾਂ ਦੀ, ਤਾਂ ਕਿ ਟਰਾਲੀ ਸੁੱਟਣੇ ਸੌਖੇ ਹੋ ਜਾਣ।
ਪੱਬਾਂ ਤੇ ਹੋਏ ਪਏ ਨੇ ਪੂਰੇ ਚੁਗਣ ਤੇ ਤਾਂ। ਟਰਾਲੀ ਵੀ ਭਰਨ ਵਾਲੀ ਆ, ਬਸ ਆਪਾਂ ਪਿੰਡ ਲਾ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਦੇਖੋ, ਟਰਾਲੀ ਵੀ ਲਵੇ ਲੱਗ ਗਈ, ਦਿਖਾਉਣੇ ਤੁਹਾਨੂੰ। ਦੇਖੋ ਜੀ, ਟਰਾਲੀ ਵੀ ਲਵੇ ਲਾਤੀ ਹੇਠ ਆਲੂ। ਬਾਰਾਂ ਜਾਣੇ ਆ ਇਹ। ਗੋਡੀਆਂ ਲਈ ਬੈਠਾ। ਦੇਖੋ, ਬੱਠਲ ਦੇ ਬੱਠਲ ਚੱਲਦਾ, ਕਿਵੇਂ ਲਿੜਦੇ ਆ ਆਲੂਆਂ 'ਚ। ਮਿਹਨਤ ਬਹੁਤ ਕਰਨੀ ਪੈਂਦੀ ਹੈ ਇਹਨਾਂ ਨੂੰ ਚੁਗਣ ਵਾਸਤੇ। ਸਪਰੇਅ ਵੀ ਬਹੁਤ ਹੋ ਗਏ ਤੇ ਹੁਣ ਦਿਖਾਵਾਂਗੇ ਘਰੇ ਕੀ ਪ੍ਰੋਜੈਕਟ ਆ, ਭਰਾਂਗੇ ਆਲੂ ਜਾ ਕੇ ਘਰੇ ਆਪਣੇ। ਸਾਰੇ ਵੀਡੀਓ 'ਚ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਮਿਹਨਤ ਬਹੁਤ ਆਉਂਦੀ ਆ। ਹੁਣ ਸਾਨੂੰ ਥੱਲੇ ਉਤਰ ਕੇ ਟਰੈਕਟਰ ਤੋਂ ਦੇਖੋ ਟਮਾਟਰ ਹੀ ਸਵਰਾਜ ਐਂਪ ਉਂਪ ਪੂਰਾ ਲਾਇਆ ਹੋਇਆ। ਦੇਖੋ, ਪੂਰੇ ਮਿਆਨਾਂ ਤੇ ਹੋਏ ਨੇ ਅੱਜ ਤਾਂ। ਚਾਹ ਚੂਹ ਪੂ- ਪੂਰੀ ਪਿਆਈ ਆ ਰੋਡਾਂ ਵਾਲੀ ਕਰਕੇ ਅੱਜ ਵੀ ਕਾਇਮ ਰਹਿਣ ਬੰਦੇ ਸਾਡੇ, ਲਵੇ ਲਾ ਦਈਏ। ਪੰਜ ਕਿੱਲੇ ਪੱਟਣੇ ਆ ਫਿਰ ਵੀ ਵੀ ਜਲਦੀ ਕੰਮ ਨਿਬੜੇ। ਲਓ ਜੀ, ਘਰੇ ਜਾ ਰਹੇ ਹੁਣ ਆਪਾਂ, ਟਰਾਲੀ ਲਵੇ ਲੱਗ ਗਈ ਸੀ। ਲਓ ਜੀ, ਆਪਾਂ ਘਰੇ ਢੇਰ ਲਾਤਾ ਆਲੂਆਂ ਦਾ। ਆਲੂਆਂ ਦੀ ਭਰਾਈ ਚੱਲ ਰਹੀ ਆ ਛਾਂਟੀ ਕਰਕੇ, ਬਰੀਕ ਆਲੂ ਅੱਡ ਕੱਢੇ ਜਾ ਰਹੇ ਨੇ। ਨਾਲ ਨਾਲ ਗੱਟਿਆਂ 'ਚ ਪਾ ਕੇ ਤੋਲ ਕੇ ਸਾਈਡ 'ਤੇ ਰੱਖੀ ਜਾਂਦੇ ਆ। ਫਿਰ ਸਾਰੇ ਆਲੂ ਭਰੇ ਗਏ ਗੱਟਿਆਂ 'ਚ ਤਾਂ ਆਪਾਂ ਟਰੱਕ 'ਚ ਲੋਡ ਕਰ ਦਾਂਗੇ। ਛੇ ਸੌ ਰੁਪਏ ਨੂੰ ਲੱਗੇ ਨੇ ਗੱਟਾ ਇੱਕ ਹੀ ਆਲੂਆਂ ਦਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕੀ ਰੇਟ ਚੱਲਿਆ।
ਬਰੀਕ ਦਾ ਥੋੜੀ ਨਿਕਲਦਾ ਉਹ ਚੋਂ। ਹੈਗਾ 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 ਖਾਸਾ ਵੀ।
ਪਿਛਲੀ ਵਾਰ ਨੂੰ ਇੱਕ ਹੀ ਵਧੀਆ ਭਾਅ ਮਿਲਿਆ ਗਾ
ਇਹ ਉਧਰ ਮਣੀ ਦਾ ਪਾਣੀ ਟੁੱਟਿਆ ਉਧਰੋਂ।
ਆਲੂਆਂ ਦਾ। ਪਿਛਲੀ ਵਾਰ ਤਾਂ ਮੰਦੇ ਹੀ ਰਹਿ ਗਏ ਸੀ, ਪਰ ਆਪਾਂ ਵੀ ਖਹਿੜਾ ਨਹੀਂ ਛੱਡਿਆ ਹੈਗਾ, ਖਰਚਾ ਪੂਰਾ ਕਰ ਗਏ ਸੀ ਪਿਛਲੀ ਵਾਰ ਤਾਂ। ਆਹ ਦੇਖੋ, ਬੱਚੇ ਖੇਡੀ ਜਾਂਦੇ ਨੇ ਇੱਧਰ, ਖੱਡਾ ਲਾਈ ਪਏ ਨੇ ਫਤਿਹ ਤੇ ਰਾਜ।
ਕੱਲ ਛੁੱਟੀ ਆ ਨਾ, ਕੱਲ ਨੂੰ ਭੇਜ ਕੇ ਜਾਈਂ।
ਨਾਲੇ ਇੱਧਰ ਬੱਚਿਆਂ ਨਾਲ ਖੇਡੀ ਜਾਂਦੇ ਨੇ, ਇੱਧਰ ਆਲੂ ਭਰਾਈ ਜਾਂਦੇ ਆ।
ਇਹ ਵੀ ਬੰਦਾ ਭਾਲ ਆ। ਉਹ ਦੇਖੀ ਕਿਹੜਾ ਟਰੈਕਟਰ ਹੈ ਫਤਿਹ, ਦੱਸ। ਸਵਰਾਜ ਆ, ਸਵਰਾਜ ਆ। ਹਾਂ ਫਿਰ ਸਵਰਾਜ ਆ।
ਇੱਧਰ ਨਾਲ ਦੀ ਨਾਲ ਆਲੂ ਛਿਣੀ ਜਾਂਦੇ ਨੇ ਗੱਟੇ, ਆਲੂਆਂ ਦੇ ਗੱਟੇ ਨਾਲ ਨਾਲ ਛਿਣੀ, ਉੱਧਰ ਤੋਲੀ ਜਾਂਦੇ, ਨਾਲ ਦੀ ਨਾਲ ਇੱਧਰ ਛਿਣੀ ਜਾਂਦੇ ਨੇ।
ਟਰੈਕਟਰ ਲੈਣ ਗਿਆ ਤੇਰਾ।
ਕੋਈ ਸਾਰੀ ਭਰਾਈ ਹੋ ਗਈ ਔਰ ਟਰੱਕ 'ਚ ਆਪਾਂ ਲੋਡ ਕਰ ਦਿੰਦੇ ਨੇ।
ਕੱਲ ਫੇਰ ਵਰਤ ਲਾਂਗੇ।
ਚਲੋ ਜੀ, ਤੁਹਾਨੂੰ ਮਿਲਦੇ ਆਪਾਂ ਅਗਲੇ ਬਲੌਗ 'ਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ, ਸ਼ੇਅਰ ਜ਼ਰੂਰ ਕਰ ਦਿਓ।
ਚਲੋ ਵੀ।